ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਤੋਤਾ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ। ਆਓ ਜੀ ਪ੍ਰਧਾਨ।
ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪਵਿੱਤਰ ਧਰਤੀ ਨੂੰ ਸਭ ਤੋਂ ਪਹਿਲੇ ਮੈਂ ਸਿਰ ਝੁਕਾ ਕੇ ਨਮਸਕਾਰ ਕਰਦਾ। ਇਸ ਇਲਾਕੇ ਵਾਲੇ ਬੜੇ ਖੁਸ਼ਕਿਸਮਤ ਹੈ ਕਿ ਤਿੰਨ ਪਾਤਸ਼ਾਹਾਂ ਦੇ ਇੱਥੇ ਚਰਨ ਛੋਹ ਹੋਏ। ਜੇ ਤੁਸੀਂ ਸਿੱਖ ਇਤਿਹਾਸ ਦੇਖੋ, ਕੁਰਬਾਨੀ ਵਾਲਾ ਇਤਿਹਾਸ ਹੈ, ਜ਼ੁਲਮ ਦੇ ਖਿਲਾਫ ਲੜਨ ਵਾਲਾ ਇਤਿਹਾਸ ਹੈ। ਉਸੇ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ, ਇੱਕ ਤੁਹਾਡੀ ਆਵਾਜ਼ ਹੈ, ਇੱਕ ਤੁਹਾਡੀ ਫੌਜ ਹੈ, ਪੰਜਾਬੀਆਂ ਦੀ ਦਿਲ ਦੀ ਧੜਕਣ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਕਿਸੇ ਦੀ ਜਾਇਦਾਦ ਨਹੀਂ, ਤੁਹਾਡੀ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਇਸ ਪਾਰਟੀ ਨੂੰ ਖੜਾ ਕੀਤਾ ਹੈ, ਸ਼ਹਾਦਤਾਂ ਦੇ ਕੇ ਖੜਾ ਕੀਤਾ ਹੈ। ਤੁਸੀਂ ਜਿਹੜੇ ਨੌਜਵਾਨ ਬੱਚੇ, ਉਹਨਾਂ ਨੂੰ ਇਤਿਹਾਸ ਦਾ ਪਤਾ ਨਹੀਂ। 103 ਸਾਲ ਪਹਿਲੇ ਆਪਣੇ ਜਿੰਨੇ ਗੁਰੂ ਘਰ ਸੀ, ਇੱਥੇ ਮਹੰਤਾਂ ਦਾ ਕਬਜ਼ਾ ਹੁੰਦਾ ਸੀ। ਜਿਹੜੇ ਮਹੰਤ ਸੀ, ਉਹ ਉੱਥੇ ਗੁਰੂ ਘਰਾਂ 'ਚ ਬੇਅਦਬੀਆਂ ਕਰਦੇ, ਐਜੇ ਕੰਮ ਕਰਦੇ ਕਿ ਮੈਂ ਸਟੇਜ ਤੇ ਬਿਆਨ ਨਹੀਂ ਕਰ ਸਕਦਾ। ਉਦੋਂ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਆਪਣੇ ਗੁਰੂ ਘਰਾਂ ਨੂੰ ਇਹਨਾਂ ਮਹੰਤਾਂ ਤੋਂ ਆਜ਼ਾਦ ਕਰਾਉਣ ਵਾਸਤੇ ਇਕੱਠੇ ਹੋਏ 103 ਸਾਲ ਪਹਿਲੇ, ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਮਹੰਤਾਂ ਨੂੰ ਗੁਰੂ ਘਰਾਂ ਚੋਂ ਕੱਢਿਆ। ਜਦੋਂ ਆਪਣੇ ਬਜ਼ੁਰਗਾਂ ਨੇ ਕਮੇਟੀ ਬਣਾ ਲਈ, ਫਿਰ ਉਹਨਾਂ ਨੇ ਸੋਚਿਆ, ਅੱਗੇ ਤੋਂ ਜੇ ਸਾਡੇ ਤੇ ਹਮਲਾ ਹੋਇਆ, ਜੇ ਕੋਈ ਜ਼ੁਲਮ ਕਰਨ ਲੱਗਿਆ ਆਪਣੇ ਤੇ, ਆਪਾਂ ਨੂੰ ਇੱਕ ਤਾਕਤ ਚਾਹੀਦੀ, ਇੱਕ ਫੌਜ ਚਾਹੀਦੀ ਹੈ। ਤੇ ਉਦੋਂ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ। ਖਾਲਸਾ ਜੀ, ਅਕਾਲੀ ਦਲ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਂ ਤੁਹਾਨੂੰ ਹੀ ਪੁੱਛਣਾ ਚਾਹੁੰਦਾ, ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ 103 ਸਾਲ ਸੇਵਾ ਕਰਦੇ ਹੋ ਗਏ ਆ। ਆਜ਼ਾਦੀ ਤੋਂ ਪਹਿਲੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਅਕਾਲੀ ਦਲ ਹੈ। ਫਾਂਸੀ ਤੇ ਚੜ੍ਹਨ ਵਾਲੇ ਆਪਣੇ ਬਹਾਦਰ ਸੂਰਮੇ ਆ। ਜੇਲ੍ਹਾਂ 'ਚ ਅੰਗਰੇਜ਼ਾਂ ਨੇ ਅੰਦਰ ਵਾਲੇ ਆਪਣੇ ਜੇਲ੍ਹਾਂ 'ਚ ਭੇਜੇ, ਅਕਾਲੀ ਦਲ ਦੇ ਆਪਣੇ ਸਿੱਖ ਕੌਮ ਦੇ ਯੋਧਿਆਂ ਨੂੰ ਭੇਜਿਆ। ਕਿਸੇ ਹੋਰ ਨੇ, ਕਿਸੇ ਤਾਮਿਲਨਾਡੂ ਦਾ ਕੋਈ ਬੰਦਾ ਗਿਆ ਜਾਂ ਹੋਰ ਕੋਈ ਸੂਬੇ ਦਾ ਗਿਆ? ਕੁਰਬਾਨੀਆਂ ਤੁਸੀਂ ਦਿੱਤੀਆਂ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਪੰਜਾਬ ਆਪਣਾ ਘਰ ਹੈ, ਇੱਥੇ ਆਪਾਂ ਜੰਮੇ ਪਲੇ ਆ। ਆਪਣੇ ਮੁਸ਼ਕਲ, ਆਪਣੇ ਹੱਕਾਂ ਲਈ, ਆਪਣੇ ਪੰਜਾਬ ਨੂੰ ਤਗੜਾ ਕਰਨ ਵਾਸਤੇ ਕੌਣ ਹੈ ਇੱਥੇ ਅਕਾਲੀ ਦਲ ਤੋਂ ਬਗੈਰ? ਮੈਂ ਪੁੱਛਣਾ ਚਾਹਣਾ, ਇੱਥੇ ਕਾਂਗਰਸ ਪਾਰਟੀ ਹੈ, ਵੋਟਾਂ ਲੈਂਦੀ ਹੈ ਤੁਹਾਤੋਂ। ਹੁਣ ਝਾੜੂ ਵਾਲੇ ਆ ਗਏ, ਬੀਜੇਪੀ ਆ ਗਈ, ਪਹਿਲੇ ਕਾਮਰੇਡ ਸੀ। ਅੱਜ ਕੀ ਕਾਂਗਰਸ ਨੇ ਕਿਤੇ ਸਿੱਖ ਧਰਮ ਬਾਰੇ ਕੋਈ ਗੱਲ ਕੀਤੀ, ਲੜਾਈ ਕੀ ਉਹਨਾਂ ਹੱਕਾਂ ਦੀ ਕੀਤੀ? ਸਗੋਂ ਉਹਨਾਂ ਨੇ ਟੈਂਕਾਂ, ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ। ਤੇ ਤੁਸੀਂ ਦੇਖੋ ਕਿੰਨੇ ਆਪਣੇ ਭੈਣ ਭਰਾਵਾਂ ਦਾ ਕਤਲੇਆਮ ਕੀਤਾ। ਪਰ ਆਪਾਂ ਭੁੱਲ ਜਾਂਦੇ ਹਾਂ। ਆ ਝਾੜੂ ਵਾਲੇ ਨੇ ਤੁਹਾਡੀ ਕਿਤੇ ਆਵਾਜ਼ ਉਠਾਉਣਗੇ? ਖਾਲਸਾ ਜੀ, ਤੁਹਾਡੀ ਕੋਈ ਆਵਾਜ਼ ਉਠਾਉਣਗੇ? ਤੁਹਾਡੀ ਲੜਾਈ ਲੜਨਗੇ? ਗਰੀਬ ਕਿਸਾਨ ਦੀ ਲੜਾਈ ਲੜਨਗੇ? ਪਰ ਆਪਾਂ ਸੋਚਦੇ ਹੀ ਨਹੀਂ ਹੈ। ਬੀਜੇਪੀ ਲੜ ਸਕਦੀ ਹੈ ਕਿ ਜੇ ਕੋਈ ਲੜ ਸਕਦੀ ਹੈ ਜਾਂ ਲੜਦੀ ਰਹੀ ਹੈ, ਇਤਿਹਾਸ ਗਵਾਹ, ਤੇ ਤੁਹਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ। ਪਰ ਕਰ ਕੀ ਦਿੱਤਾ ਆਪਾਂ? ਉਹ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ, ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ। ਅੱਜ ਅਮਰੀਕਾ ਦੁਨੀਆ ਤੇ ਕੌਣ ਰਾਜ ਕਰ ਰਿਹਾ? ਅਮਰੀਕਾ, ਉਹਨਾਂ ਦੀ ਫੌਜ ਤਕੜੀ ਹੈ, ਕੱਲੀ ਫੌਜ ਤਕੜੀ ਹੈ, ਐਸ ਕਰਕੇ ਅਮਰੀਕਾ ਦੁਨੀਆ ਤੇ ਰਾਜ ਕਰ ਰਿਹਾ ਹੈ। ਆ ਜਿਹੜਾ ਇਰਾਕ ਸੀ, ਫੌਜ ਹੈ ਨਹੀਂ ਸੀ ਤੇ ਜਿਹੜਾ ਆਉਂਦਾ ਕਬਜ਼ਾ ਕਰ ਲੈਂਦਾ ਸੀ।
ਤੇ ਹੋ ਕੀ ਗਿਆ? ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਦੇ ਕਰਦੇ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਦੇਖਿਆ, ਨੈਸ਼ਨਲ ਪਾਰਟੀਆਂ ਨੇ ਦੇਖਿਆ ਕਿ ਕੌਮ ਦੀ ਸਭ ਤੋਂ ਵੱਡੀ ਤਾਕਤ ਅਕਾਲੀ ਦਲ ਹੈ, ਕਿਉਂਕਿ ਇਹਨਾਂ ਦੀ ਫੌਜ ਹੈ। ਝੂਠਾ ਪ੍ਰਚਾਰ ਸ਼ੁਰੂ ਕਰ ਦਿਓ। ਆਪਾਂ ਗੱਲਾਂ ਚ ਆਉਣ ਲੱਗ ਗਏ। ਝੂਠਾ ਪ੍ਰਚਾਰ ਕਰ ਕਰਕੇ ਕਰ ਕਰਕੇ ਆਪਾਂ ਉਹਨਾਂ ਦੀ ਗੱਲਾਂ ਚ ਆ ਗਏ ਤੇ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰ ਲਿਆ ਤੇ ਉਹਨਾਂ ਦੇ ਤਰਫ ਦੇਖਣ ਲੱਗ ਗਏ। ਉਹਨਾਂ ਨੇ ਤਾਂ ਲੁੱਟਣਾ ਸੀ। ਮੁਗਲ ਇੱਥੇ ਆਏ, ਲੁੱਟ ਕੇ ਲੈ ਗਏ। ਅੰਗਰੇਜ਼ ਇੱਥੇ ਆਏ, ਲੁੱਟ ਕੇ ਲੈ ਗਏ। ਪਰ ਜੇ ਬਣਾਉਣ ਵਾਲਾ ਸੂਬਾ, ਜੇ ਇੱਥੇ ਕੰਮ ਕਰਨ ਵਾਲਾ ਜਿਹਨੇ ਪਾਰਟੀ ਨੇ ਥੋੜੀ ਲੜਾਈ ਲੜੀ, ਅਕਾਲੀ ਦਲ ਹੈ। ਤਕਰੀਬਨ 75 ਸਾਲ ਤੋਂ ਉੱਤੇ ਦੇਸ਼ ਨੂੰ ਆਜ਼ਾਦ ਹੁੰਦੇ ਹੋ ਗਏ ਆ। ਮੈਂ ਸਾਰੇ ਇੱਥੇ ਬਜ਼ੁਰਗ ਵੀ ਬੈਠੇ ਆ ਤੇ ਨੌਜਵਾਨ ਵੀ ਬੈਠੇ ਆ। ਆਪਾਂ 75 ਸਾਲ ਭੁੱਲ ਜਾਈਏ, ਆਪਾਂ ਪਿਛਲੇ 40 ਸਾਲ ਹੀ ਦੇਖ ਲਈਏ, 45 ਸਾਲ ਹੀ ਦੇਖ ਲਈਏ, ਬਹੁਤ ਹੁੰਦਾ 40 45 ਸਾਲ। ਪਿਛਲੇ 40 45 ਸਾਲ ਦਾ ਇਤਿਹਾਸ ਕਿਉਂਕਿ ਸ਼ਾਇਦ ਤੁਹਾਨੂੰ ਯਾਦ ਰਹੂਗਾ ਕੀ ਹੁੰਦਾ ਸੀ ਪੰਜਾਬ ਤੇ ਕੀ ਬਣ ਗਿਆ। ਕਿਤੇ ਤੁਸੀਂ ਹਿਸਾਬ ਜੋੜਿਆ ਨਹੀਂ? ਪਿਛਲੇ 45 ਸਾਲਾਂ 'ਚ, 40 ਸਾਲਾਂ 'ਚ ਤਕਰੀਬਨ 22 23 ਸਾਲ ਤੁਹਾਡੀ ਆਪਣੀ ਮਾਂ ਪਾਰਟੀ ਦਾ ਰਾਜ ਰਿਹਾ, 10 ਸਾਲ ਕਾਂਗਰਸ ਦਾ ਰਾਜ ਰਿਹਾ, ਆ 3 ਸਾਲ ਆ ਝਾੜੂ ਵਾਲਿਆਂ ਦੇ ਹੋ ਗਿਆ। ਜਦੋਂ ਤੁਸੀਂ ਆਪਣੇ ਖੇਤ ਜਾਂਦੇ ਹੋ, ਟਿਊਬਵੈਲ ਕਨੈਕਸ਼ਨ ਔਨ ਕਰਦੇ ਹੋ, ਉਹ ਟਿਊਬਵੈਲ ਦਿੱਤਾ ਕਿਹਨੇ ਕਨੈਕਸ਼ਨ? ਉਹਦੇ ਬਿਜਲੀ ਕਿਹਨੇ ਮਾਫ ਕੀਤੀ? ਤੁਹਾਡੀ ਆਪਣੀ ਮਾਂ ਪਾਰਟੀ ਅਕਾਲੀ ਦਲ ਨੇ। ਤੁਹਾਡੇ ਖਾਲਿਆਂ ਪੱਕੇ ਕਿਹਨੇ ਬਣਾਏ? ਅਕਾਲੀ ਦਲ ਨੇ। ਅੰਡਰਗਰਾਉਂਡ ਪਾਈਪਾਂ ਕਿਹਨੇ ਪਾਈਆਂ? ਅਕਾਲੀ ਦਲ ਨੇ। ਕੱਸੀਆਂ ਕਿਹਨੇ ਕੱਢੀਆਂ? ਅਕਾਲੀ ਦਲ ਨੇ। ਨਹਿਰਾਂ ਕਿਹੜੀਆਂ ਕੱਢੀਆਂ? ਅਕਾਲੀ ਦਲ ਨੇ। ਡੈਮ ਕਿਹਨੇ ਬਣਾਏ? ਅਕਾਲੀ ਦਲ ਨੇ। ਥਰਮਲ ਪਲਾਂਟ ਕਿਹਨੇ ਬਣਾਏ? ਅਕਾਲੀ ਦਲ ਨੇ। ਆ ਸੜਕਾਂ ਕਿਹਨੇ ਬਣਾਈਆਂ? ਲਿੰਕ ਰੋਡਾਂ ਕਿਹਨੇ ਬਣਾਈਆਂ? ਇਤਿਹਾਸ ਦੇਖ ਲਓ ਕਿਹਨੇ। ਇਹਨਾਂ ਦੇ ਅਕਾਲੀ ਦਲ ਦੇ ਬਗੈਰ ਇੱਕ ਨਿਸ਼ਾਨੀ ਨਹੀਂ ਹੋਊਗੀ ਤੁਹਾਨੂੰ। ਆ ਕਣਕ ਤੇ ਝੋਨਾ ਪਹਿਲੇ ਰੁਲਦਾ ਹੁੰਦਾ ਸੀ, ਆ ਐਮਐਸਪੀ ਕਣਕ ਤੇ ਝੋਨੇ ਦਵਾਉਣ ਵਾਲਾ ਅਕਾਲੀ ਦਲ ਹੈ, ਜਿਹਨੇ ਇੱਥੇ ਆ ਕੇ ਧਰਨੇ ਆਪਣਾ ਮੋਰਚੇ ਲਾ ਕੇ ਦਵਾਈ। ਆ ਮੰਡੀਆਂ ਜਿੱਥੇ ਆਪਾਂ ਦਾਣਾ ਹੁਣ ਆਪਾਂ ਵੇਚਦੇ ਆਂ, ਆ ਮੰਡੀਆਂ ਬਣਾਉਣ ਵਾਲਾ ਕੌਣ ਹੈ? ਅਕਾਲੀ ਦਲ ਹੈ।
ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕੌਣ ਹੈ? ਅਕਾਲੀ ਦਲ। ਸ਼ਗਨ ਦੇ ਸਕੀਮ ਦੇਣ ਵਾਲਾ ਕੌਣ ਹੈ? ਅਕਾਲੀ ਦਲ। ਪੈਨਸ਼ਨ ਸਕੀਮ ਦੇਣ ਵਾਲਾ ਕੌਣ ਹੈ? ਅਕਾਲੀ ਦਲ। ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਲਾ, ਮੁਫਤ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ ਹੈ। ਤੇ ਆ ਕਾਂਗਰਸ ਦਾ 10 ਸਾਲ ਰਿਹਾ, 12 ਸਾਲ, ਇੱਕ ਚੀਜ਼ ਦੱਸ ਦਿਓ, ਇੱਕ ਚੀਜ਼, ਇੱਕ ਨਿਸ਼ਾਨੀ, ਇੱਕ ਨਿਸ਼ਾਨੀ। ਤੇ ਪਰ ਫਿਰ ਵੀ ਕਾਂਗਰਸ ਨੂੰ ਵੋਟਾਂ ਸਰਕਾਰਾਂ ਬਣਾ ਦਿੰਦੇ ਆ। ਝਾੜੂ ਵਾਲੇ ਤੁਸੀਂ ਦੇਖੋ, ਆਪਣੇ ਤੋਂ ਸਿਆਣੇ ਖਾਲਸਾ ਜੀ, ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ। ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਹੈ, ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ। ਦੇਖੋ ਆ ਗੁਜਰਾਤ ਜਾ ਕੇ ਦੇਖੋ, ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ, ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ, ਮੋਦੀ ਨੇ ਸਾਡੇ ਵਾਸਤੇ ਸਾਰਾ ਕੁਝ ਕੀਤਾ ਹੈ। ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ, ਕਹਿੰਦਾ ਲੋੜ ਹੀ ਨਹੀਂ ਸਾਨੂੰ, ਸਾਨੂੰ ਮੋਦੀ ਬਹੁਤ ਹੈ। ਤੁਸੀਂ ਆ ਥੱਲੇ ਜਾ ਕੇ ਦੇਖੋ, ਤਾਮਿਲਨਾਡੂ ਚ, ਕੇਰਲਾ ਜਾ ਕੇ ਦੇਖੋ, ਆਂਧਰਾ ਜਾ ਕੇ ਦੇਖੋ, ਉਹਨਾਂ ਨੇ ਆਪਣੀ ਖੇਤਰੀਆਂ ਪਾਰਟੀਆਂ ਨੂੰ ਰੱਖਿਆ, ਨੈਸ਼ਨਲ ਪਾਰਟੀਆਂ ਨੂੰ ਨਹੀਂ ਵੜਨ ਦਿੱਤਾ। ਉਹਨਾਂ ਨੇ ਆਪਣੀ ਬੋਲੀ ਸੰਭਾਲੀ ਹੈ, ਆਪਣਾ ਕਲਚਰ ਸੰਭਾਲਿਆ, ਨੈਸ਼ਨਲ ਪਾਰਟੀਆਂ ਨੂੰ ਵੜਨ ਨਹੀਂ ਦਿੰਦੇ। ਲਗਾਤਾਰ ਉਹਨਾਂ ਨੇ ਆਪਣੀ ਖੇਤਰੀ ਪਾਰਟੀਆਂ ਨੂੰ ਅੱਗੇ ਰੱਖਿਆ। ਆ ਝਾੜੂ ਵਾਲੇ ਇੱਥੇ ਜਿਵੇਂ ਝੂਠ ਤੁਹਾਡੇ ਬੋਲੇ ਸੀ, ਆ ਪੰਜ ਛੇ ਸੂਬਿਆਂ 'ਚ ਬੋਲ ਕੇ ਆਏ ਤੇ ਕੀ ਹੋਇਆ? ਕਿੰਨੀਆਂ ਵੋਟਾਂ ਪਈਆਂ? ਨੋਟਾ ਹੁੰਦਾ ਨਾ ਜਿਹੜਾ ਜਿੱਥੇ, ਉਹਦੇ ਤੋਂ ਵੀ ਘੱਟ। ਮੈਂ ਇੱਕ ਦਿਨ ਹਿਮਾਚਲ ਗਿਆ ਜਿੱਥੇ ਇਲੈਕਸ਼ਨ ਲੜ ਰਹੇ ਸੀ। ਮੈਂ ਹਿਮਾਚਲ ਗਿਆ, ਇੱਕ ਬੋਰਡ ਦੇਖਿਆ ਕੇਜਰੀਵਾਲ ਦਾ, ਉੱਥੇ ਲਿਖਿਆ ਸੀ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ ਤੇ ਹਰ ਔਰਤ ਨੂੰ ਦਊਂਗਾ ਮੈਂ 1000 ਰੁਪਇਆ। ਮੈਂ ਗੱਡੀ ਰੋਕੀ ਤੇ ਮੈਂ ਉੱਤੇ ਬੋਰਡ ਦੇ ਉੱਤੇ ਜਿੱਥੇ ਲਿਖਿਆ ਸੀ ਹਰ ਔਰਤ ਨੂੰ ਦਊਂਗਾ 1000 ਰੁਪਇਆ, ਉੱਤੇ ਇੱਕ ਲਾਈਨ ਹੋਰ ਸੀ ਜਿਹੜੀ ਦਿਖ ਨਹੀਂ ਰਹੀ ਸੀ, ਬਹੁਤ ਛੋਟੀ ਲਿਖੀ ਸੀ। ਮੈਂ ਗੱਡੀ ਰੋਕ ਕੇ ਬੋਰਡ ਕੋਲੇ ਗਿਆ, ਮੈਂ ਕਿਹਾ ਫੋਟੋ ਵੀ ਮੇਰੇ ਕੋਲੇ ਹੈਗੀ, ਉੱਤੇ ਲਿਖਿਆ ਸੀ ਜੇ ਸੈਂਟਰ ਸਰਕਾਰ ਪੈਸਾ ਦੇ ਤੋ ਫਿਰ ਦੇਵਾਂਗੇ। ਮੈਂ ਪੁੱਛਣਾ ਚਾਹਣਾ ਹੈ ਨਿਹਾਲ ਸਿੰਘ ਵਾਲਿਓ, ਆ ਝਾੜੂ ਵਾਲੇ ਕਿਤੇ ਦਿਖੇ ਹੈ? ਆ ਜਿਹੜੇ ਕੰਧਾਂ ਤੇ ਲਿਖਿਆ ਹੁੰਦਾ ਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ, ਝਾੜੂ ਦੇ ਦਿਓ, ਕਿੱਥੇ ਆ ਕੇਜਰੀਵਾਲ? ਆਪਣੇ ਗੜੇ ਪੈ ਗਏ। ਕਿੱਥੇ ਆ ਕੇਜਰੀਵਾਲ? ਕਿੱਥੇ ਆ ਭਗਵੰਤ ਮਾਨ? ਇੱਥੇ ਹੜ੍ਹ ਆ ਗਏ, ਕਿੱਥੇ ਆ ਕੇਜਰੀਵਾਲ?
ਇੱਥੇ ਨਰਮਾ ਤਬਾਹ ਹੋ ਗਿਆ, ਝੋਨਾ ਫਸਲ ਖਰਾਬ ਹੋ ਗਈ। ਕਿੱਥੇ ਆ ਕੇਜਰੀਵਾਲ, ਕਿੱਥੇ ਆ ਝਾੜੂਵਾਲ, ਕਿੱਥੇ ਆ ਭਗਵੰਤ ਮਾਨ? ਤੇ ਤੁਸੀਂ ਯਾਦ ਕਰੋ, ਤੁਹਾਡੇ ਆਪਣੇ ਬਾਪੂ ਬਾਦਲ ਦੀ ਸਰਕਾਰ ਹੁੰਦੀ ਸੀ, ਗੜੇ ਰਾਤ ਨੂੰ ਪੈ ਜਾਂਦੇ, ਤੁਸੀਂ ਆਪਣੇ ਖੇਤ ਸਵੇਰੇ ਜਾਣ ਤੋਂ ਪਹਿਲੇ ਪਹਿਲੇ ਬਾਪੂ ਬਾਦਲ ਉੱਥੇ ਹੁੰਦੇ ਸੀ। ਲੀਡਰ ਬਣਨਾ ਬਹੁਤ ਔਖਾ ਹੈ। ਇੱਕ ਰਾਤ 'ਚ ਲੀਡਰ ਨਹੀਂ ਬਣ ਸਕਦੇ ਜਿਵੇਂ ਤੁਸੀਂ ਸੋਚਦੇ ਹੋ। ਲੀਡਰ ਬਣਦਾ ਬਣਦਾ ਪੀੜ੍ਹੀਆਂ ਟੱਪ ਜਾਂਦੀਆਂ, ਵਿਸ਼ਵਾਸ ਕਰਨਾ ਲੀਡਰ ਤੇ ਕੌਮ ਨੂੰ ਪੀੜ੍ਹੀਆਂ ਟੱਪ ਜਾਂਦੀਆਂ। ਬਾਪੂ ਬਾਦਲ ਨੇ 70 ਸਾਲ, 103 ਸਾਲਾਂ ਅਕਾਲੀ ਦਲ ਦੇ ਇਤਿਹਾਸ ਵਿੱਚ 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ, ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ 70 ਸਾਲ, 40 ਸਾਲ ਤੱਕ ਅਗਵਾਈ ਕੀਤੀ। ਆਪਾਂ ਬਾਰ-ਬਾਰ ਉਹਨਾਂ ਨੂੰ ਯਾਦ ਕਿਉਂ ਕਰਦੇ ਹਾਂ? ਕਿਉਂਕਿ ਉਹ ਜ਼ਬਾਨ ਦੇ ਪੱਕੇ ਸੀ। ਅਕਾਲੀ ਦਲ, ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ, ਆ ਸਾਡਾ ਘਰ ਹੈ, ਅਸੀਂ ਕਿਤੇ ਧੋਖਾ ਨਹੀਂ ਦੇਵਾਂਗੇ, ਅਸੀਂ ਕਿਤੇ ਝੂਠ ਨਹੀਂ ਬੋਲਾਂਗੇ, ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ। ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ? ਜੋ ਮਰਜ਼ੀ ਝੂਠ ਬੋਲੋ, ਅਗਲੀ ਵਾਰ ਦੁਕਾਨ ਬੰਦ ਕਰਕੇ ਹੋਰ ਤੇ ਕਿਤੇ ਚੱਲ ਪੈਣਗੇ। ਤੁਸੀਂ ਕਹਿੰਦਾ ਆ ਕਾਂਗਰਸੀਆਂ ਨੂੰ ਕੋਈ ਫਿਕਰ ਹੈ? ਹੁਣ ਆ ਭਗਵੰਤ ਮਾਨ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ? ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ, ਦੇਖੋ ਇੰਨਾ ਢੀਠ ਹੈ, ਇੰਨਾ ਬਦਨਾਮ ਕਰਤਾ ਪੰਜਾਬ ਨੂੰ। ਦੇਖੋ, ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ। ਆਹੀ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ, ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ 'ਚ ਡਿੱਗਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ। ਤੇ ਨਹੀਂ ਢੀਠ, ਕੋਈ ਗੱਲ ਨਹੀਂ। ਤੇ ਕੀ ਕਹਿੰਦਾ ਹੁੰਦਾ ਸੀ? ਕਹਿੰਦੇ ਜੀ ਅਕਾਲੀ ਗਨਮੈਨ ਰੱਖਦੇ ਐ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ, ਫੌਜ। ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ, ਮੈਂ ਸਹੀ ਦੱਸਾਂ, ਲੋਟਰੀ ਕੱਢਤੀ ਤੁਸੀਂ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਕਹਿੰਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ? ਆ ਭਗਵੰਤ ਮਾਨ ਸਾਥੀ ਹੈ? ਅੱਜ ਕੀ ਹੋ ਰਿਹਾ?
ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ ਹੈ, ਲੁੱਟਿਆ ਜਾ ਰਿਹਾ ਹੈ। ਅੱਜ ਪਰਸੋਂ ਚੌਥੇ 17 18 ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਆਉਂਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੁਣੇ ਪੰਜਾਬ ਦੀ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ, ਬਸ ਸਾਰਿਆਂ ਦੇ ਮੱਲਾ ਦਾ ਵਿਆਹ ਹੋ ਜਾਣਾ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ, ਆ ਝਾੜੂ ਵਾਲਿਆਂ ਦੀ ਬਿਮਾਰੀ ਇਧਰੋਂ ਚੱਲੀ ਸੀ, ਮੱਲਾ ਦਾ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਉਹ ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ, ਇੱਥੋਂ ਹੀ ਕਰ ਦਈਏ। ਦੇਖੋ, ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅਕਾਲੀ ਦਲ ਨੂੰ, ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ। ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ, ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ। ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋ ਗਏ ਹੋ। ਤਖਤ ਹਜ਼ੂਰ ਸਾਹਿਬ ਤੇ ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਹੋ ਗਏ ਹੋ। ਉਹ ਤਾਕਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਸੀ, ਤੇ ਤੁਹਾਡੇ ਗੁਰੂ ਐਸਜੀਪੀਸੀ, ਤੁਹਾਡੀ ਆਪਣਾ ਪਾਰਲੀਮੈਂਟ ਹੈ, ਜਿਹੜੀ ਆਪਣੀ ਤਾਕਤ ਹੈ। ਦੇਖੋ, ਇੰਨੀ ਹਿੰਮਤ ਹੋ ਗਈ, ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ, ਤੇ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਆ ਹਰਿਆਣੇ ਦੀਆਂ ਵੋਟਾਂ ਬਣੀਆਂ ਦੀਆਂ ਸੀ, ਤੁਸੀਂ ਦੇਖੀਆਂ ਵੋਟਾਂ? ਸਿੱਖਾਂ ਦੀ ਵੋਟਾਂ ਹੀ ਨਹੀਂ ਬਣਾਈਆਂ ਉਹਨਾਂ ਨੇ, ਆਪਣੇ ਬੰਦੇ ਬਣਾ ਲਏ। ਉਹਨਾਂ ਨੂੰ ਪਤਾ ਕਿ ਆਪਾਂ ਤਾਕਤ ਗੁਰੂ ਆਪਣੇ ਖਾਲਸਾ ਪੰਥ ਦੀ ਤਾਕਤ ਹੈ, ਆਪਣੀ ਏਕਤਾ, ਆਪਣੀ ਜਿਹੜੀ ਤਾਕਤ ਹੈ, ਗੁਰੂ ਘਰਾਂ ਤੋਂ ਆਪਾਂ ਨੂੰ ਤਾਕਤ ਮਿਲਦੀ ਹੈ। ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ। ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਗਏ, ਤੁਹਾਡੇ ਘਰਾਂ 'ਚ ਵੜ ਗਏ, ਤੇ ਉਦੋਂ ਜਾਗੋਗੇ? ਆ ਜਿਹੜਾ ਆਉਂਦਾ, ਤੁਸੀਂ ਬਿਆਨ ਪੜ੍ਹ ਲਓ, ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ, ਹੋਰ sukhbir singh badal, ਬਾਦਲ ਪਰਿਵਾਰ ਤੇ ਅਕਾਲੀ ਦਲ, ਹੋਰ ਕੋਈ ਬੋਲਦੇ ਹੀ ਨਹੀਂ ਕੋਈ। ਕਾਂਗਰਸੀ ਵੀ sukhbir singh badal, ਅਕਾਲੀ ਦਲ, ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਹੁੰਦੇ ਸੀ, ਉਹਨਾਂ ਦੇ ਬਗੈਰ ਕੋਈ, ਸਾਡੇ ਤੋਂ ਬਗੈਰ ਕੋਈ ਨਾਂ ਹੀ ਨਹੀਂ ਲੈਂਦਾ, ਇੱਕ ਦੂਜੇ ਦੇ ਖਿਲਾਫ ਤਾਂ ਬੋਲਦੇ ਨਹੀਂ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਅਕਾਲੀ ਦਲ ਨੂੰ ਖਤਮ ਕਰ ਦੋਗੇ ਤਾਂ ਹੋ ਜਾਣਗੇ।
ਪਿਛਲੇ 7-8 ਸਾਲ ਬਰਬਾਦ ਕਰਤੇ ਆਪਾਂ, 7-8 ਸਾਲ, 7-8 ਸਾਲ ਕਿਵੇਂ ਤਰੱਕੀ ਚੱਲ ਰਹੀ ਸੀ। ਤੁਸੀਂ, ਮੈਂ ਆਪ ਕਹਿੰਦਾ, ਤੁਸੀਂ ਆਪਣੇ ਨਿਹਾਲ ਸਿੰਘ ਵਾਲੇ, ਮੋਗੇ ਵਾਲੇ, ਆਪਣੇ ਜਿੰਨੇ ਹਲਕੇ ਬਾਘਾ ਪੁਰਾਣੇ ਸਾਰੇ ਜਿੰਨੇ ਤੁਸੀਂ ਚਾਰੋਂ ਤਰਫ ਦੇਖ ਲਓ, ਜੋ ਕੁਝ ਵੀ ਬਣਿਆ, ਜੋ ਕੁਝ ਵੀ ਕੀਤਾ, ਤੁਹਾਡੀ ਆਪਣੀ ਮਾਂ ਪਾਰਟੀ ਨੇ ਕੀਤਾ। ਤੇ ਇਸ ਕਰਕੇ ਮੈਂ ਤੁਹਾਨੂੰ ਅੱਜ ਆਹੀ ਬੇਨਤੀ ਕਰਨਾ ਹੈ, ਬਚਾ ਲਓ ਆਪਣੇ ਪੰਜਾਬ ਨੂੰ, ਬਚਾ ਲਓ। ਆ ਤੁਹਾਡੇ ਦੇ ਮੋਢਿਆਂ ਤੇ ਜ਼ਿੰਮੇਵਾਰੀ ਹੈ। ਜੇ ਗਲਤ ਫੈਸਲਾ ਬਾਰ-ਬਾਰ ਕਰਦੇ ਰਹੇ ਤੇ ਪੰਜਾਬ ਡੁੱਬ ਗਿਆ, ਫਿਰ ਐ ਨਾ ਕਿਉਂ ਆ ਕਿਉਂ ਡੁੱਬਿਆ? ਫਿਰ ਆਪਾਂ ਹਿੱਸੇਦਾਰ ਹੋਵਾਂਗੇ, ਭਾਗੀਦਾਰ ਹੋਵਾਂਗੇ ਡੁੱਬਣ ਵਾਸਤੇ। ਜੇ ਪੰਜਾਬ ਡੁੱਬ ਗਿਆ, ਕਮਜ਼ੋਰ ਹੋ ਗਿਆ, ਇੱਥੇ ਬੁਰਾ ਹਾਲ ਹੋ ਗਿਆ, ਆਪਣੀਆਂ ਅਗਲੀਆਂ ਪੀੜ੍ਹੀਆਂ ਦਾ ਕੀ ਬਣੂਗਾ? ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ, ਰਹਿਣਾ ਹੀ ਇੱਥੇ ਹੈ। ਜੇ ਰਹਿਣਾ ਇੱਥੇ ਹੈ, ਘਰ ਆਪਣਾ ਇੱਥੇ ਹੈ, ਤਾਂ ਕਿਉਂ ਆਪਾਂ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ? ਹਲੇ ਤੱਕ ਨਹੀਂ ਪਛਾਣਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ। ਅਕਾਲੀ ਦਲ ਦੇ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਐ, ਉਹਨਾਂ ਦਾ ਕੋਈ ਲਗਾ ਨਹੀਂ। ਤੁਹਾਡੀ ਆਪਣੀ ਮਾਂ ਪਾਰਟੀ ਅਕਾਲੀ ਦਲ ਹੈ, ਖੇਤਰੀ ਪਾਰਟੀ ਹੈ, ਤੁਹਾਡੇ ਵਾਸਤੇ ਜਿਉਂਦੀ ਹੈ, ਤੁਹਾਡੇ ਵਾਸਤੇ ਮਰਦੀ ਹੈ। ਤੁਹਾਡੇ ਹੱਥ 'ਚ ਹੈ, ਆਪਣੀ ਫੌਜ ਨੂੰ ਤਗੜਾ ਕਰ ਲਓ ਜਾਂ ਕਮਜ਼ੋਰ ਕਰ ਲਓ, ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਣਗੀਆਂ, ਤੁਹਾਡੀ ਤਾਕਤ ਬਣੂਗੀ, ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਤੇ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ। ਅੱਜ ਦੇ ਪਵਿੱਤਰ ਦਿਹਾੜੇ ਤੇ ਮੈਨੂੰ ਮੱਖਣ ਜੀ ਕਹਿ ਰਹੇ ਸੀ ਕਬੱਡੀ ਦਾ ਕਹਿ ਦਿਓ, ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ, ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ। ਮੈਂ ਕਿਹਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ, ਮੈਂ ਤੁਹਾਨੂੰ ਅੱਜ ਦੱਸਾਂ। ਤੋ ਇਸ ਕਰਕੇ ਮੱਖਣ ਜੀ ਹੁਣ ਮੈਨੂੰ ਕਹਿਣ ਦੀ ਲੋੜ ਨਹੀਂ ਤੁਹਾਨੂੰ, ਕਹਾ ਘਰ ਘਰ ਦੀ ਆਵਾਜ਼ ਹੈ, ਘਰ ਘਰ ਦੀ ਆਵਾਜ਼ ਹੈ। ਤੇ ਇਸ ਕਰਕੇ ਆ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਸਾਰੇ ਕਹਿੰਦੇ ਆ ਕਿ ਅਕਾਲੀ ਦਲ ਨੂੰ ਅਸੀਂ ਹਰਾਉਣਾ ਹੈ, ਸਾਰੇ ਕਹਿੰਦੇ ਆ ਅਸੀਂ ਤੇ ਤੁਹਾਡੀ ਕਚਹਿਰੀ 'ਚ ਹੈ, ਸਾਡੇ ਸਿਰ ਤੇ ਹੱਥ ਰੱਖ ਦਿਓ, ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਤਗੜਾ ਹੋ ਜਾਊਗਾ। ਤੇ ਤੁਹਾਨੂੰ ਮੈਂ ਇੰਨਾ ਕਹਿਣਾ, ਸਰਕਾਰ ਵਾਪਸ ਲਿਆ ਜੂਗੀ, ਪੰਥ ਦੀ ਸਰਕਾਰ, ਅਕਾਲੀ ਦਲ ਦੀ, ਪਿੰਡਾਂ ਦੀ ਸਰਕਾਰ ਲਿਆਓ, ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਘਰਾਂ ਤੇ ਖੁਸ਼ੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।